ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਬਹੁਤ ਵਧੀਆ ਹੋਵੋਗੇ। ਤੇ ਅੱਜ ਲੁਧਿਆਣੇ ਗਏ ਸੀਗੇ। ਲੁਧਿਆਣੇ ਦੋ ਚੀਜ਼ਾਂ ਨੇ। ਇੱਕ ਤਾਂ ਮੇਰੇ ਕੋਲ ਅੱਜ ਇੱਕ ਪਾਰਸਲ ਆਇਆ, ਠੀਕ ਹੈ ਜੀ, ਤੇ ਇਹਦੇ ਬਾਰੇ ਰਿਵਿਊ ਕਰਾਂਗੇ। ਤੇ ਦੂਜੀ ਗੱਲ ਇਹ ਸੀ ਵੀ ਇੱਕ ਜਿਹੜੀ ਸਟਰੀਟ ਸੀਗੀ ਇੱਕ, ਜਿੱਥੇ ਨਾ ਪੰਜਾਬੀ ਭਰਾਵਾਂ ਨੇ ਖਾਣੇ ਦੀਆਂ ਰੇਹੜੀਆਂ ਦਾ ਕੰਮ ਕਰਦੇ ਸੀਗੇ, ਉਹ ਕਾਰਪੋਰੇਸ਼ਨ ਲੁਧਿਆਣਾ ਦੇ ਵੱਲੋਂ ਚੁਕਾ ਦਿੱਤੇ ਗਏ ਆ। ਇੱਕ ਸਾਈਡ ਦੇ ਉੱਤੇ ਤੁਸੀਂ ਰੇਹੜੀ ਲਾ ਸਕਦੇ ਹੋ, ਇੱਕ ਸਾਈਡ ਤੇ ਨਹੀਂ। ਪਰ ਉੱਥੇ ਇੱਕ ਚੀਜ਼ ਦੇਖਣ ਨੂੰ ਮਿਲੀ ਆ, ਜਿਹੜੇ ਪ੍ਰਵਾਸੀ ਮਜ਼ਦੂਰ ਬੈਠੇ ਨੇ ਜਾਂ ਕੋਈ ਹੋਰ ਬੈਠਾ ਆ, ਉਹਨਾਂ ਨੂੰ ਕੋਈ ਦਿੱਕਤ ਨਹੀਂ ਆਈ। ਤੇ ਹੈਰਾਨਗੀ ਹੁੰਦੀ ਹੈ ਜਦੋਂ ਕੋਈ ਪੰਜਾਬੀ ਭਰਾਵਾਂ ਨੂੰ ਇਸ ਤਰੀਕੇ ਨਾਲ ਟਾਰਗੇਟ ਕਰਦਾ। ਸੋ ਚਲੋ ਕੋਈ ਗੱਲ ਨਹੀਂ, ਉਹ ਦੇਖਾਂਗੇ ਜਲਦੀ ਜਲਦੀ, ਸ਼ਾਇਦ ਪੰਜਾਬੀ ਦੁਬਾਰਾ ਸਾਡੇ ਆ ਜਾਣਗੇ। ਤੇ ਆਪਾਂ ਹੁਣ ਰਿਵਿਊ ਕਰਦੇ ਹਾਂ। ਅੱਜ ਸਾਨੂੰ ਪਾਰਸਲ ਆਇਆ ਜੀ ਇੱਕ, ਤੇ ਉਹ ਤੁਹਾਨੂੰ ਪਹਿਲਾਂ ਦਿਖਾ ਦਈਏ ਵੀ ਕਿੱਥੋਂ ਆਇਆ, ਤੇ ਉਸ ਤੋਂ ਬਾਅਦ ਉਹਦਾ ਰਿਵਿਊ ਕਰਦੇ ਉਹ 'ਚ ਕੀ ਕੀ ਹੈ। ਤੇ ਇਹ ਆਇਆ ਜੀ ਨੰਦੋਸ ਤੋਂ ਇੱਕ ਪਾਰਸਲ ਆ ਜੀ। ਇੱਧਰ ਸਾਡੇ ਕੈਮਰੇ ਕੁਮਰੇ ਪਿਆ, ਸ਼ੂਟ ਤੇ ਜਾਣਾ ਆ। ਇਹਦੇ ਉੱਤੇ ਨਾ ਇੱਕ ਪਹਿਲਾਂ ਲਿਖਿਆ ਆ "best consume with 2 hour", ਵੀ ਤੁਸੀਂ 2 ਘੰਟਿਆਂ ਤੱਕ ਇਹਨੂੰ ਖਾ ਸਕਦੇ ਹੋ। ਤੇ ਇੱਕ ਇਹਦੇ ਉੱਤੇ ਇੱਕ ਚੀਜ਼ ਬਹੁਤ ਵਧੀਆ ਲਿਖੀ ਹੋਈ ਆ ਵੀ ਜੇ ਤੁਹਾਨੂੰ ਕੋਈ ਪਾਰਸਲ ਬਿਨਾਂ ਸੀਲ ਤੋਂ ਮਿਲਦਾ ਹੈ ਤਾਂ ਮਤਲਬ ਉਹਨੂੰ ਐਕਸੈਪਟ ਨਾ ਕਰੋ, ਵੀ ਜੇ ਕੋਈ ਸੀਲ ਟੁੱਟੀ ਹੋਈ ਆ ਉਹਨੂੰ ਐਕਸੈਪਟ ਨਹੀਂ ਕਰਨਾ, ਸੀਲ ਲੱਗੀ ਹੋਊਗੀ ਤਾਂ ਹੀ ਐਕਸੈਪਟ ਕਰਿਓ ਉਹਨੂੰ। ਆ ਦੇਖੋ ਤੁਸੀਂ, ਸੀਲ ਲੱਗੀ ਹੋਈਆਂ ਇੱਥੇ ਪ੍ਰੋਪਰ। ਤੇ ਹੁਣ ਇਹਨੂੰ ਖੋਲਦੇ ਆ ਤੇ ਦੇਖਦੇ ਆ ਇਹਦੇ ਵਿੱਚ ਕੀ ਕੀ ਹੈਗਾ। ਤੇ ਲਓ ਜੀ, ਸਭ ਤੋਂ ਪਹਿਲਾਂ ਪਾਰਸਲ ਕਰਦੇ ਆ। ਆਹ ਨਿਕਲੇ ਇੱਕ, ਇਹਦੇ ਵਿੱਚ ਦੋ ਪਾਰਸਲ ਹੋਰ ਨੇ ਇਹਦੇ ਵਿੱਚ। ਕਿਆ ਬਾਤ ਹੈ ਜੀ, ਚਮਚ ਲੱਕੜੀ ਦੇ ਦਿੱਤੇ ਹੋਏ ਨੇ ਨਾਲ ਇਹਨਾਂ ਨੇ। ਇਹਨੂੰ ਇਹਦੇ ਵਿੱਚ ਰਹਿਣ ਦਿੰਦੇ ਆ ਤੇ ਇਹਨੂੰ ਖੋਲਦੇ ਆ, ਇਹਦੇ ਵਿੱਚ ਕੀ ਹੈਗਾ ਆ। ਇਹਦੇ ਵਿੱਚ ਸਭ ਤੋਂ ਪਹਿਲਾਂ ਹੈ ਟਿਸ਼ੂ ਪੇਪਰ, ਉਸ ਤੋਂ ਬਾਅਦ ਦੇ ਵਿੱਚ ਇੱਕ ਆ, ਇਹਦੇ ਵਿੱਚ ਲਗਭਗ ਚਾਰ ਡੱਬੀਆਂ ਨੇ, ਚਾਰ ਸੌਸ ਲੱਗਦੀਆਂ ਨੇ ਇਹਦੇ ਵਿੱਚ ਅਲੱਗ-ਅਲੱਗ। ਬਿਲਕੁਲ ਜੀ, ਇਹਦੇ ਵਿੱਚ ਸੌਸ ਹੀ ਨੇ। ਅੱਛਾ, ਇਹਦੇ ਵਿੱਚ ਲਿਖਿਆ ਹੋਇਆ ਆ, ਇਹ ਸੌਸ ਹੈਗੀ ਆ ਗਾਰਲਿਕ, ਇਹ ਸੌਸ ਹੈਗੀ ਆ ਮਾਈਲਡ, ਕਿਆ ਬਾਤ ਹੈ। ਆਹ ਸੌਸ ਹੈਗੀ ਆ ਹੌਟ, ਐਂਡ ਆਹ ਹੈਗੀ ਆ ਭਾਜੀ ਸਭ ਤੋਂ ਜ਼ਿਆਦਾ ਐਕਸਟਰਾ ਹੌਟ। ਵਾਹ, ਕਿਆ ਬਾਤ ਹੈ ਜੀ। ਆਹ ਚਾਰ ਸੌਸ ਜਿਹੜੀਆਂ ਇਹਨਾਂ ਦੀਆਂ ਕਮਾਲ, ਸਵਾਦ ਆ ਗਿਆ ਯਾਰ, ਮੂੰਹ 'ਚ ਪਾਣੀ ਆ ਗਿਆ। ਤੇ ਇਸ ਤੋਂ ਬਾਅਦ ਆ ਗਿਆ ਜੀ ਆਪਣੇ ਕੋਲ ਆਹ ਦੂਜਾ ਪਾਰਸਲ। ਇਹਦੇ ਵਿੱਚ ਚੈੱਕ ਕਰਦੇ ਆ ਕੀ ਆ ਇਹਦੇ ਵਿੱਚ। ਮੈਨੂੰ ਲੱਗਦੀ ਆ ਜੀ ਫਰਾਈਜ਼ ਨੇ ਇਹਦੇ ਵਿੱਚ। ਕਿਆ ਬਾਤ ਹੈ। ਭੁੱਖ ਲੱਗੀ ਹੋਈ ਹੈ ਭਾਈ। ਵਾਹ ਜੀ ਵਾਹ। ਇਹਨੂੰ ਆਪਾਂ ਟਰਾਈ ਕਰਾਂਗੇ ਚਟਨੀ ਦੇ ਨਾਲ। ਤੇ ਇਹਦੇ ਵਿੱਚ ਇੱਕ ਆ ਗਿਆ, ਕੀ ਆ ਇਹ? ਬੱਲਾ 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 ਬੱਲਾ। ਆਹ ਲਗਭਗ ਇੱਕ ਨੈਂਡੋਜ਼ ਦਾ ਜਿਹੜਾ ਸਪੈਸ਼ਲ ਬਰਗਰ ਆ ਜੀ, ਪੈਰੀ ਪੈਰੀ। ਵਾਹ ਜੀ ਵਾਹ, ਕਿਆ ਬਾਤ ਹੈ। ਤੇ ਉਹ ਵੀ ਐਕਸਟਰਾ ਹੌਟ। ਵਾਹ ਵਾਹ ਜੀ ਵਾਹ। ਤੇ ਉਹ ਪਿੱਛੇ ਅੰਦਰ ਚਮਚੇ ਪਏ ਹੋਏ ਨੇ। ਤੇ thank you so much Nando's, ਤੁਸੀਂ ਸਾਨੂੰ ਇੱਕ ਪਾਰਸਲ ਭੇਜਿਆ। ਤੇ ਆਹ ਸਾਡੇ ਖਾਣੇ ਨੇ, ਬਰਗਰ ਦਿਖਾ ਦੇ ਤੁਹਾਨੂੰ ਕਿਵੇਂ ਦਾ ਇਹ ਪੈਕਿੰਗ ਆ ਜੇ। ਤੇ thank you so much, ਤੁਸੀਂ ਸਾਨੂੰ ਬਹੁਤ ਵਧੀਆ ਖਾਣੇ ਭੇਜੇ ਨੇ। ਹੁਣ ਇਹਦਾ ਰਿਵਿਊ ਕਰਦੇ ਆ, ਟੇਸਟ ਕਰਦੇ ਆ। ਤੇ ਤੁਸੀਂ ਹੁਣ ਥੋੜ੍ਹੀ ਦੇਰ ਵੇਟ ਕਰੋ, ਮੈਨੂੰ ਸਾਰਾ ਕੈਮਰੇ ਕੂਮਰੇ ਪਿੱਛੇ ਰੱਖਣ ਦੇ, ਉਹਤੋਂ ਬਾਅਦ ਰਿਵਿਊ ਕਰਦੇ ਆ। ਲਓ ਜੀ, ਇਹ ਆ ਗਈਆਂ ਸੌਸ ਆਪਣੀਆਂ। ਸੌਸ ਲਗਭਗ ਸਾਰੀਆਂ ਸੇਮ ਜਿਹੀਆਂ ਹੀ ਆ। ਫਲੇਵਰ ਅਲੱਗ-ਅਲੱਗ ਆ। ਕਿਆ ਬਾਤ ਹੈ। ਓਹੋ। ਤੇ ਲਓ ਜੀ, ਫਾਈਨਲੀ ਇਹ ਆ ਜੀ ਬਰਗਰ। ਕਿਆ ਬਾਤ ਹੈ, ਚੈੱਕ ਕਰੋ ਯਾਰ, ਬੱਲਾ ਬੱਲਾ, ਇਹਨੂੰ ਚੈੱਕ ਕਰੋ ਯਾਰ, ਬਰਗਰ ਚੈੱਕ ਕਰੋ, ਪੂਰਾ ਸਾਈਜ਼। ਕਿਆ ਬਾਤ ਹੈ ਯਾਰ, ਐਂਡ ਵਿੱਚ। ਤੇ ਹੁਣ ਕਰੀਏ ਟੇਸਟ ਚੈੱਕ ਕਰੀਏ ਇਹਨੂੰ। ਤੇ ਹਾਂਜੀ, ਨਾਂਦੋਸ ਵਾਲਿਆਂ ਨੂੰ ਇੱਕ ਸਲਾਹ ਦਿੰਦਾ ਜੀ ਛੋਟੀ ਜਿਹੀ ਵੀ ਬਾਈ ਜੀ ਪਲੀਜ਼ ਵੀ ਨਿਕੰਮਾ ਖਾਣਾ ਨਾ ਭੇਜੋ। ਸਾਨੂੰ ਤੁਹਾਡਾ ਬਰਗਰ ਜਮਾਂ ਨਹੀਂ ਪਸੰਦ ਆਇਆ। ਤੇ ਇਸ ਕਰਕੇ ਭਾਈ ਇੱਕ ਮੈਨੂੰ ਵੀ ਪਤਾ ਲੱਗਾ ਰੇਟ ਬਹੁਤ ਜ਼ਿਆਦਾ, ਲਗਭਗ ਉਹ ਜਿਹੜਾ ਬਰਗਰ ਸੀਗਾ ਟੋਟਲ ਕੋਸਟ 780 ਰੁਪਏ ਦੀ ਬਰਗਰ ਦੀ ਸੀ, ਨਾਲ ਛੋਟੇ ਜਿਹੇ ਫਰਾਈਜ਼। ਤੇ ਇਸ ਕਰਕੇ ਪਲੀਜ਼ ਬਾਈ ਇੰਨਾ ਰੇਟ ਨਾ ਰੱਖੋ, ਜਾਇਜ਼ ਰੱਖੋ। ਮੈਕਡੋਨਲਡ ਦੇ ਬਾਕੀ ਜੇ ਮੁਕਾਬਲੇ ਕਰਨੇ, ਚੰਗੀ ਚੀਜ਼ ਕਰੋ, ਠੀਕ ਆ। ਚਿਕਨ ਤੁਹਾਡਾ 1000 ਰੁਪਏ ਦਾ ਹੋ ਸਕਦਾ, ਪਰ ਬਰਗਰ ਐਡਾ ਨਹੀਂ ਸੀਗਾ। ਤੇ ਸੋ ਸੌਰੀ, ਸਾਨੂੰ ਇੰਨਾ ਬਰਗਰ ਤੁਹਾਡਾ ਨਹੀਂ ਪਸੰਦ ਆਇਆ ਤੇ ਸ਼ਾਇਦ ਦੁਬਾਰਾ ਹੀ ਅਸੀਂ ਤੁਹਾਡੇ ਫੂਡ ਨੂੰ ਨਾ ਟੇਸਟ ਕਰੀਏ। Thank you so much.